ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ। ਲਓ ਜੀ, ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਸਾਡੇ ਹਰ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਆ ਜੀ। ਹਰ ਕੋਈ ਘਰ ਦੇ ਵਿੱਚ ਸਾਡੇ ਕੋਈ ਦੁੱਖ ਹੁੰਦਾ, ਸੁੱਖ ਹੁੰਦਾ, ਤੁਸੀਂ ਸ਼ਾਮਲ ਹੁੰਦੇ ਆ ਜੀ, ਤੁਸੀਂ ਸਾਨੂੰ ਹੌਸਲਾ ਦਿੰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੁਹਾਡੇ ਹੌਸਲਿਆਂ ਦੇ ਨਾਲ ਹੀ ਅਸੀਂ ਅੱਜ ਇੱਥੇ ਤੱਕ ਪਹੁੰਚੇ। ਉਮੀਦ ਆ ਤੁਸੀਂ ਸਾਨੂੰ ਹੋਰ ਵੀ ਅੱਗੇ ਲੈ ਕੇ ਜਾਓਗੇ ਜੀ ਤੇ ਸਾਡੀ ਮਿਹਨਤ ਨੂੰ ਤੁਸੀਂ ਪੱਲੇ ਜ਼ਰੂਰ ਪਾਓਗੇ। ਤੇ ਤੁਹਾਨੂੰ ਪਤਾ ਹੀ ਹੈ ਜੀ, ਹੋ ਗਏ 5-4 ਦਿਨ ਹੋ ਗਏ ਜੀ ਮੇਰੇ ਕੋਲ ਪਹੁੰਚਿਆ ਹੋਇਆ ਚਰਨਜੀਤ ਦੇ ਚਾਚੇ ਦਾ ਮੁੰਡਾ, ਮੇਰਾ ਜਾਣੀ ਕਿ ਸਾਲਾ। ਅੱਜ ਚਰਨਜੀਤ ਨਾਲ ਮੇਰੀ ਹੋ ਗਈ ਥੋੜ੍ਹੀ ਜਿਹੀ ਇੱਕ ਲਾ ਲਓ, ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ। ਤੇ ਮੈਂ ਇਹਨੂੰ ਇਹ ਗੱਲ ਕਹੀ ਵੀ ਮੇਰੀ ਗੱਲ ਸੁਣ ਲੈ, ਵੀ ਘਰ ਦੇ ਵਿੱਚ 100 ਗੱਲਾਂ ਹੁੰਦੀਆਂ, ਕੋਈ ਗੱਲ ਕਰਨ ਵਾਲੀ ਹੁੰਦੀ ਹੈ, ਕੋਈ ਨਹੀਂ ਕਰਨ ਵਾਲੀ ਹੁੰਦੀ। ਤੇ ਇਹ ਕਹਿੰਦੀ ਵੀ ਲੈ ਮੈਂ ਕਿਉਂ, ਮੈਨੂੰ ਪਤਾ ਨਹੀਂ, ਮੈਂ ਸਿਆਣੀ ਆ, ਮੈਂ ਨਿਆਣੀ ਨਹੀਂ ਹੈਗੀ। ਮੈਂ ਇਹਨੂੰ ਇਹ ਗੱਲ ਕਹੀ ਵੀ ਨਹੀਂ, ਉਹ ਤਾਂ ਚਲੋ ਠੀਕ ਆ, ਵੀ ਜਿੱਥੇ ਚਾਰ ਭਾਂਡਿਆਂ ਦੇ ਇੱਕ ਖੜਕਦੀ ਹੁੰਦੇ ਆ, ਤੂੰ ਵੀ ਇਹ ਚੀਜ਼ਾਂ ਨਾ ਕਰਿਆ ਕਰ, ਵੀ ਆਪਸ ਵਿੱਚ ਆਪਣੀ ਦੋਹਾਂ ਦੀ ਗੱਲ ਆਪਾਂ ਖਤਮ ਕਰ ਦਿਓ, ਕਿਉਂਕਿ ਕਹਿੰਦੇ ਨੇ ਹੁੰਦੇ ਸਵੇਰ ਦੀ ਲੜਾਈ ਮੀਆਂ ਬੀਬੀ ਦੀ, ਸ਼ਾਮ ਨੂੰ ਇਕੱਠੇ ਹੋ ਜਾਂਦੇ ਆ। ਜਿਹੜਾ ਬੰਦਾ ਵਿੱਚ ਤੀਆ ਆ ਜਾਂਦਾ, ਉਹ ਫਸ ਜਾਂਦਾ। ਐਦਾਂ ਹੀ ਹੋਇਆ ਜੀ ਸਾਡੇ ਵਿੱਚ, ਮੇਰਾ ਫਸ ਗਿਆ ਆ ਕੇ ਸਾਲਾ ਹੈਂ। ਤੇ ਹੁਣ ਉਹ ਕਿਹੜੀ ਗੱਲੋਂ ਫਸਿਆ, ਕਿਆ ਹੋਇਆ, ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਤੱਕ ਦੱਸਦੇ ਜਾਵਾਂਗੇ। ਤੇ ਚਰਨਜੀਤ ਕੌਰ ਬੈਠੀ ਆ, ਆਪਾਂ ਤੁਹਾਡੀ ਇਹਦੇ ਨਾਲ ਮੁਲਾਕਾਤ ਕਰਾ ਦਈਏ। ਨਹੀਂ, ਮੈਂ ਠੇਕਾ ਲੈ ਲਿਆ ਤੇਰਾ ਹੁਣ।
ਹੋਰ ਲੈ ਲਓ।
ਹਾਂ।
ਜਦ ਹੁਣ ਤੁਹਾਡੇ ਨਾਲ ਵਿਆਹੀ ਹੈ, ਠੇਕਾ ਤੁਸੀਂ ਲੈਣਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਠੇਕਾ ਤਾਂ ਲੈਣਾ ਪੈਣਾ ਹੈ, ਹੱਸ ਕੇ ਲੈ ਲਓ, ਰੋ ਕੇ ਲੈ ਲਓ। ਤੀਵੀਂ ਦਾ ਠੇਕਾ ਹੁਣ ਬੰਦੇ ਨੇ ਹੀ ਲੈਣਾ, ਹੋਰ ਕਿਹਨੇ ਲੈਣਾ?
ਮੈਂ ਠੀਕ ਆ, ਲੈ ਲੂੰਗਾ। ਆਹ ਜਿਹੜਾ ਆਹ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਆਹ ਇਹਨੂੰ ਇਹ ਨਹੀਂ ਪਤਾ ਵੀ ਜਦੋਂ ਦੋ ਸਾਨ੍ਹ ਲੜਦੇ ਹੋਣ, ਵਿੱਚ ਚਲੇ ਜਾਵੇ, ਭੇਡਾਂ ਦੀ ਸਾਨ੍ਹ ਦੇ ਵਿੱਚ ਕਦੇ ਜਾਈਦਾ ਨਹੀਂ ਹੁੰਦਾ। ਇਹਨੇ ਆ ਕੇ ਪੰਗਾ ਕਿਉਂ ਲਿੱਤਾ?
ਉਹਨੂੰ ਜੀਜਾ ਵੀ ਓਨਾ ਪਿਆਰਾ, ਇਹਨੂੰ ਭੈਣ ਵੀ ਓਨੀ ਪਿਆਰੀ।
ਨਹੀਂ, ਜੀਜਾ ਪਿਆਰਾ, ਭੈਣ ਪਿਆਰੀ, ਇਹ ਤਾਂ ਮੈਨੂੰ ਲੱਗ ਗਿਆ ਕਹਿਣ ਵੀ ਤੂੰ ਸਾਡੀ ਭੈਣ ਨੂੰ ਜੀਜਾ ਕਾਹਦੇ ਬੋਲਦਾ? ਬੋਲੂੰਗਾ ਨਹੀਂ, ਜਦ ਤੱਕ ਤੇਰੀ ਜ਼ਬਾਨ ਨਹੀਂ ਹੁੰਦੀ, ਜਦ ਹੁਣ ਬੋਲਦੀ ਤੀ ਇਹ। ਹਾਂ, ਬੋਲ, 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 ਕੱਢ ਲਫ਼ਜ਼, ਕਿਆ ਕਹਿੰਦਾ ਤਾ, ਬੋਲ।
ਉਹ ਭਾਈ, ਇਹਨੇ ਫਿਰ ਭੈਣਾਂ ਪਿਆਰੀਆਂ ਹੁੰਦੀਆਂ ਨੇ, ਫਿਰ ਉਹ ਕਿੱਥੇ ਕਹਾਣਗੇ ਪੂਰੇ।
ਅੱਛਾ, ਭੈਣ ਜੇ ਲੱਖ ਗਲਤੀਆਂ ਕਰੀ ਜਾਵੇ, ਕਿੱਥੇ ਕੁਹਾਵਾਂਗੇ?
ਜਿੱਥੇ ਗਲਤੀ ਉੱਥੇ ਭੂਰਾਂਗੇ।
ਹਾਂ, ਹੁਣ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਹੁਣ ਕਿਹੜੀ ਗੱਲ ਦੀ ਆਪਣੀ ਚੱਲਦੀ ਤੀ ਲੜਾਈ, ਤੈਨੂੰ ਪਤਾ ਬਿੱਟੂ? ਪਤਾ ਤੈਨੂੰ ਸਾਡੀ ਦੋਹਾਂ ਦੀ ਕਿਆ ਗੱਲ ਤੀ?
ਨਹੀਂ।
ਫਿਰ ਤੂੰ ਕਿਆ ਕਰਨਾ ਹੈ ਵਿੱਚ?
ਚੱਲ ਵਿੱਚ ਛੁਡਾਉਣਾ ਤਾਂ ਹੈਗਾ, ਰੱਖੜੀਆਂ
ਤਾਂ ਹੈਗੀ ਹੈ, ਰੱਖੜੀਆਂ ਕਰਕੇ।
ਹਾਂ, ਰੱਖੜੀਆਂ।
ਰੱਖੜੀਆਂ ਦੀ ਹੋ ਗਈ।
ਮੈਂ ਇਹਨੂੰ ਇਹ ਗੱਲ ਕਹੀ ਵੀ ਦੇਖ ਤੂੰ ਰੱਖੜੀ, ਇਹ ਕਹਿੰਦੀ ਮੈਂ ਰੱਖੜੀਆਂ ਲੈ ਕੇ ਜਾਣੀਆਂ। ਮੈਂ ਇਹਨੂੰ ਕਿਹਾ ਵੀ ਦੇਖ ਮੇਰੀ ਗੱਲ ਸੁਣ, ਰੱਖੜੀਆਂ ਲੈ ਜੀਂ, ਮੈਂ ਤੈਨੂੰ ਰੋਕਦਾ ਨਹੀਂ ਹੈਗਾ, ਪਰ ਜੇ ਤੂੰ ਠੀਕ ਹੋਈ ਤਾਂ।
ਹੈਂ?
ਹਾਂਜੀ।
ਤੇ ਕਹਿੰਦੀ ਮੈਂ ਬਿਮਾਰ ਹੂੰ, ਮੈਂ ਠਮਾਰ ਹੂੰ, ਮੈਂ ਸਾਲ ਬਾਅਦ ਆਉਣੀਆਂ ਰੱਖੜੀਆਂ।
ਉਹ ਤਾਂ ਸਾਨੂੰ ਪਤਾ ਹੀ ਹੈ, ਉਹ ਤਾਂ ਪਤਾ ਹੀ ਹੈ।
ਹੈਂ? ਤੇ ਮੈਂ ਇਹਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ ਭਾਈ, ਤੂੰ ਜਾਣਾ ਤਾਂ ਦੇਖ ਲੂੰਗੇ, ਪਰ ਜੇ ਨਾ ਠੀਕ ਹੋਈ ਮੈਂ ਤੈਨੂੰ ਭੇਜਣਾ ਨਹੀਂ। ਹੁਣ ਤੂੰ ਆ ਕੇ ਕਹਿੰਦਾ ਐਵੇਂ ਕਿਵੇਂ ਨਹੀਂ ਭੇਜਣਾ, ਜੇ ਜ਼ਿਆਦਾ ਹੈ ਉਲਝ ਗਈ ਤੇਰੀ ਜ਼ਿੰਮੇਵਾਰੀ ਬਣਦੀ ਹੈ ਫਿਰ।
ਜ਼ਿਆਦਾ
ਹਾਂ, ਮੇਰੀ ਬਣਦੀ ਹੈ। ਮੈਂ ਜੋ ਕੁਛ ਹੋਊਗਾ ਮੈਂ ਕਰਾਉਂਗਾ ਦਵਾਈ।
ਤੇ ਦਵਾਈ ਨਹੀਂ ਦਵਾ ਹੋਣੀ।
ਉਹ ਦਵਾਈ ਕੀ ਜਾਂ ਸਾਰਾ ਕੁਝ ਕਰੂੰਗਾ ਮੈਂ, ਦਵਾਈ ਵੀ ਦਵਾਉਂਗਾ, ਯਾਨੀ ਐ ਜਿਵੇਂ ਲੈ ਕੇ ਜਾਊਂਗਾ ਉਕਣੇ ਠੀਕ ਲੈ ਕੇ ਆਊਂਗਾ।
ਅੱਛਾ ਮੈਂ ਨਾ ਲੈ ਕੇ ਜਾਵਾਂ?
ਨਾ, ਤੁਸੀਂ ਵੀ ਚੱਲਿਓ, ਤੁਸੀਂ ਇਕੱਲੇ ਹੀ ਜਾਂ
ਮੰਮੀ ਚੱਲੀ। ਹਾਂ।
ਹੈਂ?
ਇਕੱਲਾ ਹੀ ਲੈ ਕੇ ਜਾਊਂਗਾ ਮੈਂ।
ਨਾਲੇ ਤੂੰ ਕਹਿਣਾ ਮੈਂ ਲੈ ਕੇ ਜਾਊਂਗਾ, ਤੂੰ ਐ ਕਹਿ ਜੀਜੇ ਤੂੰ ਲੈ ਕੇ ਆਈ, ਤੂੰ ਲੈ ਕੇ ਆਈ, ਅਸੀਂ ਬੈਠੇ ਆ, ਪਰਵਾਹ ਨਾ ਕਰ।
ਨਾ ਨਾ, ਜੇ ਹੁਣ ਨਾਲ ਤਾਂ ਜਾਊਂਗੇ ਹੀ ਤੁਸੀਂ। ਹਾਂਜੀ, ਬਸ ਬਸ, ਪਰਵਾਹ ਨਾ।
ਇਹਦਾ ਮਤਲਬ ਮੈਂ ਸਮਝ ਗਿਆ, ਇਹਦਾ ਮਤਲਬ ਵੀ ਜੀਜਾ ਨਾ ਆਵੇ,
ਨਾ ਨਾ,
ਨਾ ਨਾ ਜੀ ਨਾ, ਜੀਜਾ ਜੀਜਾ ਦਾ
ਮੈਂ ਨਹੀਂ ਜਾਂਦਾ।
ਇਹ ਕੋਈ ਉਹ ਕਹਿੰਦਾ ਹੋਣਾ, ਅਸੀਂ ਨਹੀਂ ਕਦੇ ਵੀ ਕਹਿੰਦੇ, ਕਿਉਂਕਿ ਕੁੜੀਆਂ ਪ੍ਰਾਹੁਣਿਆਂ ਨਾਲੇ ਸੋਹਣੀਆਂ ਲੱਗਦੀਆਂ ਨੇ।
ਨਾਲ ਆਵੇ। ਹਾਂ, ਅਸੀਂ ਨਹੀਂ ਕਹਿੰਦੇ। ਹਾਂ,
ਹਾਏ ਹਾਏ, ਵਿਆਹ ਤਾਂ 15 ਦਿਨ ਲਾਏ ਤੇ ਜਦ ਪ੍ਰਾਹੁਣਾ ਕਿੱਥੇ ਤਾ?
ਹਾਂ, ਹੁਣ ਭੈਣ ਨਹੀਂ, ਉਹ ਤਾਂ ਹੁਣ ਸਾਨੂੰ ਪਤਾ ਹੈ। ਦੇਖੋ ਹੁਣ ਭੈਣ ਆਉਂਦੀ ਹੈ, ਸੁੱਖੋ ਭੈਣ ਆਉਂਦੀ, ਆਪਾਂ ਪੁੱਛਣੇ ਵੀਰ ਜੀ ਨਹੀਂ ਆਉਂਦੇ, ਕਿਉਂਕਿ ਦੇਖ ਜੇ ਦੋਏ ਆਉਂਦੇ ਨੇ ਐ ਹੋ ਜਾਂਦਾ ਵੀ ਕੋਈ ਵੀ ਆਪਾਂ ਗੱਲ ਕਰਦੇ ਦੋਨਾਂ ਨਾਲ ਸਾਂਝੀ ਹੋ ਜਾਂਦੀ ਆ, ਪੁੱਛ ਵੀ ਹੋ
ਹਾਂ।
ਸਾਂਝੀ ਹੋ ਜਾਂਦੀ ਹੈ।
ਜਾਂਦੀ ਆ। ਹੁਣ ਜਿਹੜਾ ਪ੍ਰਾਹੁਣੇ ਦਾ ਦਰਜਾ ਹੈ ਮਨਿੰਦਰ ਜਿਹੜੀ, ਉਹ ਪ੍ਰਾਹੁਣੇ ਦਾ ਹੀ ਰਹਿਣਾ, ਜਿਹੜਾ ਕੁੜੀ ਦਾ ਕੁੜੀ ਦਾ। ਕੱਲੀ ਕੁੜੀ ਵੀ ਨਹੀਂ ਚੰਗੀ ਲੱਗਦੀ। ਚਲ ਇੱਕੋ ਹੀ ਹੁੰਦਾ ਟਾਈਮ, ਕਹਿੰਦੇ ਆਉਣਾ ਵੀ ਪੈਂਦਾ, ਮਜਬੂਰੀਆਂ ਹੁੰਦੀਆਂ ਨੇ।
ਹੂੰ
ਪਰ ਜੇ ਦੋਨੇ ਆਉਂਦੇ ਆਪਾਂ ਨੂੰ ਖੁਸ਼ੀ ਹੁੰਦੀ ਹੈ ਵੀ ਸਾਡਾ ਪ੍ਰਾਹੁਣਾ ਵੀ ਆਇਆ, ਉਹਨਾਂ ਦਾ ਵੀ ਕਿੱਲੋ ਖੂਨ ਵੱਧਦਾ ਵੀ ਮੇਰੀ ਭਾਈ ਇੱਜ਼ਤ ਕਰਦੇ ਨੇ।
ਹੂੰ ਪਰ ਮੇਰੇ ਮੂੰਹ ਪਰ ਤਾਂ ਮੇਰੇ ਸਾਲੇ ਨੇ ਹੀ ਬੇਇੱਜ਼ਤੀ ਕਰਤੀ।
ਉਹ ਨਾ ਕਦੇ
ਉਹ ਨਾ ਜੀ ਨਾ,
ਇਹ ਹਕੀਕਤ
ਵੀ ਨਹੀਂ ਇਹ
ਬੇਇੱਜ਼ਤੀ ਕਾਹਦੀ ਕਰੀ ਹੈ?
ਆ।
ਤਾਂ ਹੁਣ ਤੁਹਾਡੇ
ਤੁਸੀਂ ਵੀਡੀਓ ਵਿੱਚ ਵੀਰੇ ਕਮੈਂਟ ਭੈਣਾ ਕਮੈਂਟ ਬੀਬੀ ਕਮੈਂਟ ਵਾਲਾ ਭਰ ਦਿਓ ਮੇਰਾ ਫੋਨ ਵੀ ਜੇ ਮੈਂ ਝੂਠਾ, ਇਹ ਸਾਲੇ ਨੇ ਮੇਰੀ ਅੱਜ ਬੇਇੱਜ਼ਤੀ ਕਰਤੀ।
ਨਾ ਨਾ ਨਾ, ਅਸੀਂ ਅਸੀਂ ਬੇਇੱਜ਼ਤੀ ਨਹੀਂ ਕਰੀ, ਅਸੀਂ ਤੁਹਾਨੂੰ ਕਿਹਾ ਵੀ ਨਾਲ ਆਉਣਾ ਹੈ।
ਕਹਿੰਦਾ ਜੀਜੇ ਕੋਈ ਨਹੀਂ, ਮੈਂ ਬੈਠਾ, ਮੈਂ ਲੈ ਕੇ ਜਾਊਂਗਾ,
ਜੀਜੇ ਨਹੀਂ, ਇਸ ਵਾਰ ਤਾਂ ਜ਼ਰੂਰ ਆਈ, ਇਸ ਵਾਰ ਤੇਰੀ ਭੈਣ ਨੇ ਲੱਕੜੀ ਬੰਨਣੀ ਆ, ਇਸ ਵਾਰ ਤਾਂ ਜ਼ਰੂਰ ਆਈ।
ਹਾਂ ਹਾਂ, ਜ਼ਰੂਰ ਹੈ ਜੀ।
ਹੁਣ ਤੇਰੇ ਲੱਕੜੀ ਬੰਨ੍ਹ ਪਹਿਲਾਂ ਕਹਿੰਦੀ ਭਾਜੀ ਨੂੰ ਜ਼ਰੂਰ ਲੈ ਕੇ ਆਇਓ।
ਮੈਂ ਨਹੀਂ ਜਾਣਾ ਹੁਣ।
ਆ ਦੇਖ ਹੁਣ ਡਰਦੇ ਨੇ, ਕਹਿੰਦਾ ਮੈਂ ਨਹੀਂ ਜਾਣਾ।
ਨਾ ਨਾ, ਪੈਸੇ ਦੇਣੇ ਪੈਣੇ ਆ, ਪੈਸੇ ਕੱਢਣੇ ਪੈਣੇ ਆ।
ਹਾਂ ਹਾਂ, ਗੱਲ ਮੁੱਕ ਗਈ, ਪੈਸੇ ਮੇਰੇ ਪਾਸ ਹੈ ਨਹੀਂ, ਮੈਂ ਜਾਣਾ ਨਹੀਂ।
ਹਾਂ, ਜੇ ਤੁਸੀਂ ਲੈ ਕੇ ਜਾਓਗੇ, ਨਹੀਂ ਤੁਸੀਂ ਲੈ ਕੇ ਜਾਓਗੇ ਸ਼ਾਮ ਨੂੰ ਮੋੜ ਲਿਆਉਂਗੇ।
ਗਾਹਾਂ ਉੱਪਰ ਤੇ ਤੈ ਬੇਇੱਜ਼ਤੀ ਕਰਤੀ ਮੇਰੀ।
ਹੁਣ ਜੇ ਅਸੀਂ ਜਾਓਗੇ ਫਿਰ ਆਪਣੀ ਮਰਜ਼ੀ ਨਾਲ ਜਾਣਾ, ਮਰਜ਼ੀ ਨਾਲ ਆਉਣਾ।
ਹਾਂ,
ਕੋਈ ਨਹੀਂ, ਤੂੰ ਮਰਜ਼ੀ ਨਾਲੇ ਜਾਈ, ਮਰਜ਼ੀ ਨਾਲੇ ਆ ਜਾਈਂ।
ਹਾਂ, ਨਾ ਨਾ, ਐ ਤਾਂ ਤੁਹਾਡੀ ਮਰਜ਼ੀ ਬਿਨਾਂ ਥੋੜੀ, ਫਿਰ ਐ ਹੋ ਜਾਂਦਾ ਵੀ ਇੱਕ ਰਾਤ ਦੀ ਕੰਮ।
ਨਾ ਨਾ, ਐ ਨਹੀਂ। ਹਾਂ,
ਦੇਖੋ ਜੀ, ਹੁਣ ਇਹ ਨਾ ਪੈਰ ਪੈਰ ਪਰ ਮਿੰਟਾਂ ਸਕਿੰਟਾਂ ਦੇ ਉੱਪਰ, ਪੈਰ ਪੈਰ ਪਰ ਤੁਸੀਂ ਆਪੇ ਦੇਖ ਲਓ ਬਿਆਨ ਬਦਲੇ ਜਾ ਰਹੇ ਆ।
ਨਹੀਂ ਨਹੀਂ, ਪਤਾ ਕਿਆ ਗੱਲ ਆ, ਨਹੀਂ ਹੁਣ ਸੁਣ ਲਓ,
ਕਾਹਤੇ? ਕਿਉਂਕਿ ਦੋ ਇੱਕ ਹੋ ਗਏ, ਮੈਂ ਇਕੱਲਾ ਰਹਿ ਗਿਆ ਜੀ।
ਨਹੀਂ ਮੇਰੀ ਤਾਂ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦੇ, ਬਿਆਨ ਨਹੀਂ ਪਤਾ।
ਨਾ ਨਾ,
ਦੇਖੋ ਹੁਣ ਜਦ ਮਨਿੰਦਰ ਡੈਡੀ ਕਹਿਣਗੇ ਸਾਨੂੰ ਵੀ ਹੁਣ ਵੀ ਉੱਥੇ ਡਿਊਟੀ ਦਾ ਕੰਮ ਆ, ਕਿਉਂਕਿ ਮੇਰਾ ਭਾਈ ਨੂੰ ਵੀ ਇੰਨਾ ਨਹੀਂ ਪਤਾ, ਵੀ ਸਭ ਅਣਜਾਣ ਨੇ ਜਿਹੜੇ ਹੁਣ ਅਸੀਂ ਇੰਨੇ ਟਾਈਮ ਤੋਂ ਰਹੇ ਤਾਂ ਸਾਨੂੰ ਪਤਾ। ਹੁਣ ਤੁਸੀਂ ਗਏ ਅੱਜ, ਮੈਂ ਉਰੇ ਬੈਠੀ ਸੀ, ਤੁਹਾਨੂੰ ਕੰਮ ਸੀ ਤੁਸੀਂ ਬਾਹਰ ਗਏ, ਮੈਂ ਉਰੇ ਬੈਠੀ, ਤੁਹਾਨੂੰ ਫਿਕਰ ਨਹੀਂ ਹੁੰਦੀ। ਹੁਣ ਜੇ ਆਪਾਂ ਦੋਨੇ ਚੱਲ ਗਏ ਫਿਕਰ ਤਾਂ ਆਪਾਂ ਨੂੰ ਰਹਿਣਾ, ਆਪਣੀ ਜ਼ਿੰਮੇਵਾਰੀ ਆ।
ਫਿਕਰ ਤਾਂ ਹੈਗਾ ਹੀ ਹੈ। ਹਾਂ, ਜ਼ਿੰਮੇਵਾਰੀ।
ਲੱਖ ਮੁੰਡਾ ਬੈਠਾ ਹੋਵੇ, ਮੰਮੀ ਬੈਠੀ ਹੋਵੇ, ਭਾਜੀ ਬੈਠੇ ਹੋਣ, ਪਰ ਜਿਹੜੀ ਸਾਡੀ ਜ਼ਿੰਮੇਵਾਰੀ ਸਾਡੀ ਵਾ। ਜੇ ਤੁਸੀਂ ਜਾਓਗੇ ਤੁਸੀਂ ਮੈਨੂੰ ਕਹੀ ਜਾਣਾ ਵੀ ਚਰਨਜੀਤ ਆਪਣੀ ਡਿਊਟੀ, ਮੈਂ ਜਾਊਂਗੀ ਤਾਂ ਮੈਂ ਤੁਹਾਨੂੰ ਕਹੀ ਜਾਣਾ ਵੀ ਮਨਿੰਦਰ ਜੀ ਚੱਲ ਆਪਣੀ ਡਿਊਟੀ।
ਪਰ
ਹੁਣ ਜੇ ਅਸੀਂ ਦੋ ਜਾਵਾਂਗੇ ਮੈਂ ਕਹਿਣਾ ਚੱਲ ਕੋਈ ਨਾ ਅੱਜ ਰਾਤ ਲਾ, ਇਹਨੇ ਵੀ ਕਹਿ, ਜੇ ਇਹਨੇ ਮੈਨੂੰ ਕਹਤਾ ਭੈਣ ਅੱਜ ਰਹੀ ਪਈ, ਮੈਂ ਕਹਿਣਾ ਰਹਿ ਭਾ ਤੇਰਾ ਜੀਜਾ ਹੈਗਾ, ਮੈਨੂੰ ਟੈਨਸ਼ਨ ਨਹੀਂ। ਇਹ ਗੱਲ ਹੋ ਜਾਂਦੀ ਆ।
ਮੈਂ ਮੰਨ ਗਿਆ, ਮੈਂ ਮੰਨ ਗਿਆ। ਹੁਣ ਤਾਂ ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਜੇ ਮੈਂ ਕਹਾਂ ਨਾ ਮੈਂ ਬਿੱਟੂ ਨੂੰ ਇਕੱਲੇ ਨੂੰ ਛੱਡ ਦੇਵਾਂ ਵੀ ਆਪਾਂ ਚੱਲੂਗੇ, ਹੁਣ ਨਹੀਂ ਜਾ ਸਮਾਂ ਨਹੀਂ, ਯਾਦ ਨਹੀਂ ਹੋਣਾ ਡਾਲਰ।
ਹਾਂ, ਹੁਣ ਨੀ ਸਮਾਂ ਡਾਲਰ ਕਰਕੇ ਸਾਡੇ ਕਰਕੇ
ਕਿਉਂਕਿ ਡਾਲਰ ਦਾ ਇੰਨਾ ਫਾਇਦਾ ਤਾਂ ਜੇ ਅਸੀਂ ਸੁੱਤੇ ਪਏ ਹਾਂ, ਉਹ ਬਾਹਰ ਬੈਠਾ, ਜੇ ਚਾਰ ਬੰਦੇ ਹੋਣ, 10 ਹੋਣ, ਉਹ ਬੰਦੇ ਨੇ ਉਹਨਾਂ ਨੂੰ ਥੱਲੇ ਤਾਰ ਕੇ ਆਉਣਾ, ਜਾਂ ਕੋਈ ਡੰਗਰ ਆ ਗਿਆ ਅਗਲੇ ਦੇ ਘਰ ਬਾੜ ਕੇ ਆਉਣਾ, ਜੇ ਅਵਾਰਾ ਡੰਗਰ ਆ ਤਾਂ ਉਹ ਪਰੇ ਛੱਡ ਕੇ ਆਉਣਾ।
ਮੈਂ ਤੁਹਾਨੂੰ ਦੱਸਿਆ ਜਿਵੇਂ ਪਹਿਲਾਂ ਵੀਡੀਓ 'ਚ
ਪਰ ਅੱਜ ਇੰਨਾ ਘਾਟਾ ਹੁਣ ਸਾਨੂੰ ਇੰਨਾ ਕੁ।
ਵੀ ਸਾਡੇ ਘਰ ਨੂੰ, ਉਰੇ ਘਰ ਨੂੰ, ਦਫ਼ਤਰ ਲਾ ਲਓ, ਜੋ ਕੁਛ ਮਰਜੀ, ਵੀ ਜਿੰਦਾ ਲੱਗ ਗਿਆ ਜਿੱਦਣ ਤੋਂ ਉਹ ਚਲੇ ਗਏ।
ਹਾਂ,
ਨਹੀਂ, ਅਸੀਂ ਜਿੰਦਾ ਲਾ ਕੇ ਨਹੀਂ ਕਦੇ ਗਏ। ਚਲੋ ਅਸੀਂ ਐਂ ਲਾ ਕੇ ਕੁੰਡਾ ਚੱਲੇ ਜਾਂਦੇ ਤੇ ਅੰਦਰ ਅੰਕਲ ਨੂੰ ਕਹਿਣਾ ਵੀ ਅੰਕਲ ਰੱਖਿਓ, ਅੰਕਲ ਵੀ ਆਉਣੇ, ਕਹਿੰਦੇ ਵੀ ਤੁਹਾਡਾ ਡਾਲਰ ਬੈਠਾ, ਤੁਸੀਂ ਜਾਓ। ਵੀ ਸਾਨੂੰ ਵੀ ਕੁੱਤੇ ਪਰ ਪੂਰੀ ਸੇਫਟੀ ਸੀ ਵੀ ਕੁੱਤੇ ਨੇ ਵਫਾਦਾਰੀ ਪੂਰੀ ਨਿਭਾਉਣੀ। ਜੇ ਅਸੀਂ ਆਉਣਾ, ਉਹਨੇ ਜਦ ਗੇਟ ਮੂਹਰੇ ਖੁੱਲਣਾ। ਕੋਈ ਮੇਰੀ ਵੀਡੀਓ ਦੇਖ ਕੇ ਕਹੇ ਵੀ ਝੂਠ ਬੋਲਦੀ, ਹਕੀਕਤ ਆ ਜੋ ਹਕੀਕਤ ਆ। ਅਸੀਂ ਉਹਦਾ ਦੇਣ ਨਹੀਂ ਦੇ ਸਕਦੇ। ਉਹ ਮਰ ਗਿਆ ਵਿਚਾਰਾ, ਅਸੀਂ ਜਿਉਂਦੇ ਆ। ਉਹਦਾ ਮੂੰਹ ਤਾਂ ਗਿਆ, ਸਾਡਾ ਨੰਗਾ। ਅਸੀਂ ਉਹਦਾ ਦੇਣ ਨਹੀਂ ਦੇ ਸਕਦੇ, ਚਾਹੇ ਉਹ ਕੋਈ ਜਾਨਵਰ ਹੀ ਸੀ। ਵੀ ਸਾਡੇ ਘਰ ਨੂੰ ਉੱਦਣ ਦਾ ਜਿੰਦਾ ਲੱਗ ਗਿਆ ਉਰੇ ਜਿੱਥੇ ਅਸੀਂ ਡਿਊਟੀ ਕਰਦੇ ਹਾਂ, ਜਿੱਦਣ ਦਾ ਉਹ ਗਿਆ।
ਜਿੱਦਣ ਦਾ ਉਹ ਗਿਆ ਸਾਨੂੰ ਛੱਡ ਗਿਆ।
ਸਾਡੇ ਬੜੇ ਨੇ ਆਉਣਾ, ਮੇਰੇ ਜੇਠ ਨੇ, ਉਹਨੇ ਵੀ ਆਹੀ ਗੱਲ ਕਹਿਣੀ ਵੀ ਤੁਹਾਡਾ ਕੁੱਤਾ ਬਹੁਤ ਸਿਆਣਾ। ਸਾਨੂੰ ਐ ਹੁੰਦਾ ਸੀ ਵੀ ਉਹ ਖਿੱਚਦੇ ਨੇ ਕੁੱਤੇ ਨੂੰ, ਪਰ ਜਿੱਦਣ ਦਾ ਉਹ ਗਿਆ ਨਾ, ਉਹਨਾਂ ਨੂੰ ਵੀ ਇੰਨੀ ਉਹ ਚੀਜ਼ ਦੀ ਫੀਲ ਹੁੰਦਾ ਹੁਣ ਵੀ ਤੁਹਾਡੇ ਲਈ ਤੁਹਾਡਾ ਕੁੱਤਾ ਕਿਆ ਚੀਜ਼ ਸੀ।
ਹੁਣ ਇਹੀ ਗੱਲ ਪਿੱਛੇ ਸਾਡਾ ਚਾਚਾ ਵੀ ਪਹੁੰਚਿਆ ਹੋਇਆ, ਉਹ ਵੀ ਵਿਚਾਰੇ ਨੂੰ ਪਤਾ ਲੱਗਿਆ, ਉਹ ਇੱਕ ਦੋ ਦਿਨ ਹੋ ਗਏ ਉਹ ਥੋੜ੍ਹੇ ਢਿੱਲੇ ਚੱਲਦੇ ਤੇ ਅੱਜ ਉਹ ਵੀ ਪਹੁੰਚਿਆ।
ਹਾਂ।
ਤੇ ਆਪਾਂ ਹੁਣ ਤੁਹਾਡੀ ਮੁਲਾਕਾਤ ਚਾਚੇ ਨਾਲ ਵੀ ਕਰਾਉਂਦੇ ਹਾਂ, ਕਿਉਂਕਿ ਜਿਹਨੂੰ ਜਿਹਨੂੰ ਪਤਾ ਲੱਗੀ ਜਾਂਦਾ ਗੱਲ ਐਦਾਂ ਜੀ। ਗੱਲ ਇਹ ਨਾ ਸਮਝੋ ਕੁੱਤਾ ਦਾ ਵੀ ਤੁਹਾਡੀ ਖਬਰ ਕੁੱਤੇ ਦੀ ਲੈਣ, ਨਾ ਜੀ ਨਾ।
ਹਾਂ, ਪਿਆਰ ਦੀ ਗੱਲ ਆ, ਪਿਆਰ ਦੀ।
ਸਾਡੇ ਘਰ ਦੇ ਵਿੱਚ ਇੱਥੇ ਦਫ਼ਤਰ 'ਚ ਕੋਈ ਵੀ ਆ ਜਾਂਦਾ ਤਾਂ ਉਹ ਇੰਨਾ ਕੁ ਮਿਲਦਾ ਤਾਂ ਹਰੇਕ ਨੂੰ ਖੁਸ਼ ਹੋ ਕੇ ਵੀ ਜਿਵੇਂ ਘਰ ਦੇ ਵਿੱਚ ਇਨਸਾਨ ਬੱਚਾ ਮਿਲਦਾ ਹੈ, ਹੈ ਨਾ, ਐਦਾਂ ਮਿਲਦਾ।
ਹੂੰ।
ਤੇ ਚਲੋ ਹੁਣ ਆਪਾਂ ਤੁਹਾਡੀ ਚਾਚੇ ਨਾਲ ਵੀ ਮੁਲਾਕਾਤ ਕਰਾ ਦਈਏ ਜੀ।
ਜਾਇਓ ਨਾਲੇ ਚਾਹ ਪਾਣੀ ਦੱਸ ਦਿਓ, ਮੈਂ ਭਰ ਕੇ ਵੀਰ ਇਹਦੇ ਕੋਲ ਭੇਜ ਦੂੰਗੀ।
ਹਾਂ, ਸਾਡਾ ਚਾਚਾ ਵੀ ਪਹੁੰਚ ਗਿਆ ਜੀ। ਹਾਂਜੀ ਚਾਚਾ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹੂੰ। ਪੁੱਛ
ਉਹ ਮੈਂ ਤਾਂ ਯਾਰ 2 ਦਿਨ ਹੋ ਗਏ ਢਿੱਲਾ ਤਾ, ਮੈਂ ਤਾਂ ਆਇਆ ਤਾ ਕੁੱਤੇ ਦੀ ਖਬਰ ਨੂੰ।
ਇਹਨੂੰ ਕਿਆ ਹੋਇਆ ਤੁਹਾਨੂੰ, ਕਿਆ ਹੋਇਆ ਪਹਿਲਾਂ ਦੱਸੋ।
ਬੁਖਾਰ ਚੜ ਗਿਆ ਤਾ ਯਾਰ, ਗਰਮ ਸਰਦ ਹੋ ਗਿਆ, ਖੰਘ ਜ਼ੁਕਾਮ।
ਚਰਨ ਦਵਾਈ ਲੈਣੀ ਦੀ।
ਦਵਾਈ ਲਿੱਤੀ ਫਿਰ ਮੈਂ।
ਚਰਨਜੀਤ ਤਾਂ ਮੇਰੇ ਨਾਲ ਲੜਦੀ ਤੀ, ਕਹਿੰਦੀ ਊਂ ਚਾਚਾ ਆ ਜਾਂਦਾ ਤਾਂ ਐ ਉਹਦੇ ਨਾਲ ਖੇਲੀ ਜਾਂਦਾ ਹੁੰਦਾ ਤਾਂ, ਹੁਣ ਚਾਚੇ ਨੇ ਤਾਂ ਇੱਕ ਵਾਰ ਵੀ ਨਹੀਂ ਆ ਕੇ ਪੁੱਛਿਆ ਵੀ ਹੈ ਕੁੱਤਾ ਇਹਨੂੰ ਕਿਆ ਹੋ ਗਿਆ ਕਿਆ ਨਹੀਂ ਕਿਆ, ਉਹਨੂੰ ਚਾਚੇ ਨੂੰ ਪਤਾ ਹੀ ਨਹੀਂ ਲੱਗਿਆ ਹੋਊਗਾ।
ਉਹ ਮੈਂ 2 ਦਿਨ ਗਰਮੀ ਚ ਆ ਕੇ ਮੈਂ ਲਿੱਤਾ ਨਹਾ, ਗਰਮੀ ਆਈ ਤੀ, ਜ਼ੁਕਾਮ ਬੁਰਾ ਹਾਲ, ਦਵਾਈਆਂ 2 ਦਿਨ ਲਿੱਤੀਆਂ ਤਾਂ ਮਾੜਾ ਜਿਹਾ ਆਰਾਮ ਆਇਆ।
ਹੂੰ। ਹੂੰ। ਫਿਰ ਹੁਣ ਕਿਵੇਂ ਆ?
ਹੁਣ ਠੀਕ ਆ।
ਚਲੋ ਆ ਵੀ ਠੀਕ ਆ। ਕੁੱਤੇ ਦਾ ਯਾਰ ਕਿਆ ਹੋਣਾ ਚਾਚੇ, ਇੱਥੇ ਤੈਨੂੰ ਪਤਾ ਵੀ ਆਪਣੇ ਕੰਮ ਚੱਲਦਾ।
ਹੂੰ।
ਉਹ ਮੈਨੂੰ ਇਹਨੇ 12 12 1 ਵਜੇ ਦੀ ਗੱਲ ਆ, ਮੈਂ ਇੱਥੇ ਬੈਠਾ ਤਾਂ ਇਹ ਉੱਧਰ ਬੈਠਾ ਤਾਂ, ਕਹਿੰਦਾ ਜੀਜੇ, ਕਹਿੰਦਾ ਯਾਰ ਮੈਨੂੰ ਇੱਧਰ ਸ਼ੱਕ ਜਿਹਾ ਲੱਗਦਾ ਵੀ ਕੋਈ ਬੰਦਾ ਬੈਠਾ।
ਹੂੰ। 1:30 ਵਜੇ ਦੀ। ਹੂੰ। ਅੱਛਾ, ਥੱਲੇ।
ਹਾਂ, ਇਹ ਬੈਟਰੀ ਮਾਰਦਾ ਹੋਣਾ ਬੰਦਾ। ਇਹਨੂੰ ਕਹਿੰਦਾ ਯਾਰ ਬੈਟਰੀਆਂ ਕਿਉਂ ਮਾਰਦਾ? ਇਹ ਕਹਿੰਦਾ ਯਾਰ ਮੇਰੀ ਡਿਊਟੀ ਆ ਵੀ ਮੈਂ ਇੱਥੇ, ਇਹਨਾਂ ਨੇ ਸਿਕਿਉਰਿਟੀ ਗਾਰਡ ਰੱਖਿਆ ਜਿਹੜਾ ਇੱਥੇ ਸਰੀਏ ਬੰਨ੍ਹਦੇ ਨਾਲ ਦੀ ਨਾਲ ਕੰਧਾਂ ਦੇ
ਹੂੰ।
ਜਦ ਦੇਖਿਆ ਸਾਲੇ ਪੈਰ ਤੇ,
ਠੇਕੇਦਾਰ ਨੇ।
ਹੂੰ।
ਤੇ ਇਹ ਉਹਨੂੰ ਕਹਿੰਦਾ ਯਾਰ ਮੇਰੀ ਤਾਂ ਡਿਊਟੀ ਆ ਵੀ ਮੈਂ ਤਾਂ ਫਿਰਨਾ ਹੀ ਆ, ਬੈਟਰੀਆਂ ਮਾਰਨੀਆਂ ਮੈਂ ਤਾਂ।
ਹੂੰ। ਹੂੰ।
ਚੱਲ ਉਹ ਉੱਥੋਂ ਉੱਠ ਕੇ 12 1 ਵਜੇ ਲਾਲੀ ਦੇ ਢਾਬੇ ਕੋਲੋਂ ਚਲੇ ਗਿਆ। ਇਹ ਮੈਨੂੰ ਕਹਿੰਦਾ ਜੀਜੇ ਵੀ ਏਕੜ ਕਰਕੇ ਗੱਲ ਆ ਵੀ ਮੈਨੂੰ ਉਹ ਬੰਦੇ 'ਤੇ ਸ਼ੱਕ ਲੱਗਿਆ ਵੀ
ਹੂੰ।
ਜਦ ਥੱਲੇ ਦੇਖਿਆ ਮੈਂ।
ਆ ਜਾ। ਮੈਂ ਚਲੇ ਗਿਆ। ਉਹ ਮੈਂ ਚਲੇ ਤਾਂ ਗਿਆ ਚਾਚੇ, ਮੇਰਾ ਇੰਨਾ ਕੁ ਦਿਮਾਗ ਨੇ ਕੰਮ ਨਹੀਂ ਕਰਿਆ ਵੀ ਮੈਂ ਕੁੱਤਾ ਦੇਖ ਲਵਾਂ ਆਪਣਾ।
ਹੂੰ।
ਕੁੱਤਾ ਬਸ ਮੇਤੇ ਮੂਹਰੇ ਹੋ ਗਿਆ।
ਚੋਰੀ ਹੋ ਗਈ, ਪੈਪ ਲੈ ਗਈ ਤਾਂ ਉਹ ਤੋੜ ਕੇ ਪੈਪ ਉੱਥੇ ਸਿੱਟਿਆ ਪਿਆ।
ਕੁੱਤਾ ਮੂਹਰੇ ਹੋ ਗਿਆ ਮੇਤੇ ਤੇ ਕੁੱਤਾ ਮੇਰੇ ਨਾਲੋਂ ਮੂਹਰੇ, ਤੇ ਪੰਜ ਛੇ ਕੁੱਤੇ ਹੱਡਾ ਰੋੜੀ ਦੇ ਮੇਰੇ ਪਰ ਨੂੰ ਹੋਣ। ਉੱਥੇ ਉਹ ਨਹੀਂ ਤਾਂ ਮਰਿਆ ਇੱਕ ਬੱਚਾ ਜਿਹਾ ਮਰਿਆ ਹੋਇਆ ਤਾ ਜਿਹੜਾ, ਉਹਦੇ ਕਰਕੇ ਉੱਥੇ ਬੈਠੇ ਤੇ ਉਹ ਮੇਰੇ ਪਰ ਨੂੰ ਆਉਣ।
ਹਾਂ ਹਾਂ ਹਾਂ। ਹੂੰ ਹੂੰ
ਬਾ ਡਾਲਰ ਨੂੰ ਇਹ ਤਾਂ ਵੀ ਸ਼ਾਇਦ ਉਹ ਮੈਨੂੰ ਵੱਢਣਗੇ, ਉਹਨਾਂ ਪਰ ਨੂੰ ਟੁੱਟ ਕੇ ਪੈ ਗਿਆ।
ਹੂੰ
ਜਾਂ ਟੁੱਟ ਕੇ ਪਿਆ ਚਾਚੇ, ਗੱਡੀ ਇੰਨੀ ਕੁ ਤੇਜ਼ ਤੀ, ਬਾ ਉਹ ਕੁੱਤਾ ਥੱਲੇ ਵੜ ਗਿਆ।
ਹੂੰ।
ਜਦ ਥੱਲੇ ਵੜ ਗਿਆ, ਲਓ ਜੀ ਚਾਚੇ ਦਾ ਆ ਗਿਆ ਫੋਨ। ਕੌਣ?
ਹੈਲੋ।
ਉਹਨੂੰ ਬੁਲਾ ਲਓ ਕੋਠੀ 'ਚ ਨੂੰ ਉਹਨਾਂ ਨੂੰ।
ਬਸ ਠੀਕ ਹੈ ਜੀ। ਕਿਉਂ?
ਤੇ ਫਿਰ ਚਾਚੇ ਭਾਈ ਜਦ ਇਹ ਕੁੱਤਾ ਵੜਿਆ ਥੱਲੇ,
ਅੜਬਾਈ ਹੁੰਦੀ ਹੈ ਜਿਹੜੀ ਕੋਈ ਗੱਲ ਹੁੰਦੀ
ਹੂੰ
ਮੈਂ ਬਾਈ ਪਰਲੀ ਕ੍ਰਾਸ ਹੋਇਆ
ਹੈ।
ਹੂੰ
ਜਦ ਕੁੱਤਾ ਚੀਕਾ ਮਾਰੇ, ਕਿਉਂਕਿ ਜਿਹੜਾ ਉਹਦਾ ਪਸਲੀਆਂ ਪੁਸਲੀਆਂ ਸਾਰੀਆਂ ਬਾਹਰ ਆ ਗਈਆਂ, ਗੱਡੀ ਉੱਪਰ ਲੰਘ ਗਈ।
ਅੰਮਾ ਇਹ ਇੱਧਰ
ਹੂੰ। ਗੱਡੀ ਉੱਪਰ ਲੰਘ ਗਈ।
ਮੈਂ ਹੱਥ ਫੜਿਆ, ਮਹਾ ਡਾਲਰ ਤੂੰ ਮੇਰੇ ਮਗਰ ਕਿਉਂ? ਕਹਿੰਦਾ ਹੂੰ। ਉਹ ਮਹਾ ਸਾਲਾ ਤੂੰ ਸਾਥ ਛੱਡ ਗਿਆ।
ਦੋ ਲਿਆਉਣੇ ਆ ਸ਼ਾਰਟ,
ਕਹਿੰਦਾ ਹੂੰ, ਬਸ ਗੱਲਾਂ ਹੀ ਦੋ ਕਰੀਆਂ ਉਹਨੇ।
ਠੀਕ ਹੈ।
ਸਾਡੇ ਨਾਲ ਉਹ ਸ਼ਿੰਗਾਰੇ ਦੇ ਘਰ ਤੱਕ ਗਏ।
ਉਦਣ ਹਨਾ।
ਮੈਂ ਇਹਨੂੰ ਕਿਹਾ ਗੱਲ ਸੁਣ, ਇਹਨੂੰ ਲੈ ਜਾ ਘਰ ਨੂੰ, ਜਾਂ ਤਾਂ ਮੇਰੇ ਕੋਲੇ ਨੇ ਪੈ ਜਾਣਾ, ਉੱਥੇ ਬਗਲ ਤਾਂ ਹੈਗਾ, ਉਹਨੇ ਕਿਹੜੇ ਟੱਪਣਾ, ਕੁੰਡਾ ਲਾ ਦੇ ਅੰਦਰ ਫਿਰੀ ਜਾਊ, ਮੇਰੇ ਵੀ ਬਗਲ ਹੈ, ਮੇਰੇ ਵੀ ਅੰਦਰ ਫਿਰੀ ਜਾਊਗਾ।
ਜਾਂ ਤੇਰੇ ਨਾਲ ਚਲੇ ਜਾਊਗਾ। ਹਾਂ, ਅੰਦਰ ਵੜ ਜਾਊ ਨਾ, ਉਹ ਜਾਣਾ ਹੀ ਤਾਂ ਨੇ ਬਸ। ਹਾਂ, ਫਿਰੀ ਜਾਣਾ ਤਾਂ ਨੇ।
ਇਹ ਮੋੜ ਕੇ ਹਟਿਆ।
ਪਰ ਚਾਚੇ ਹੋਣੀ ਕਿੱਥੇ ਟਲਦੀ ਹੈ?
ਹੋਣੀ ਨਹੀਂ ਨਾ ਟਲਦੀ, ਹੋਣੀ ਘੁਮਾ ਲਿਆਈ, ਹੋਣੀ ਨਹੀਂ ਟਲਦੀ ਹੈ, ਕੋਣੀ ਘੁਮਾ ਲਿਆ।
ਹੋਣੀ ਨਹੀਂ ਟਲਦੀ ਜੇ। ਲਓ ਜੀ ਪਾਣੀ ਤੇ ਚਾਹ ਪੀਓ ਜੀ। ਚਾਹ ਕਿਹੜੀ ਆ?
ਹੂੰ।
ਲਓ ਜੀ ਬਫੀ ਪਾਣੀ ਬਾਈ ਨੂੰ ਫੜਾ ਦਿਓ ਤੇ ਚਾਚੇ ਹੋਣੀ ਨਹੀਂ ਛੱਡਦੀ।
ਨਾ ਅੰਮਾ
ਪਰ ਚਾਚੇ ਇਹ ਸੋਚ ਲੈ, ਪਰ ਇੱਕ ਦੇਖ ਲੈ, ਮਰਦਾ ਮਰਦਾ ਵੀ ਵਫਾਦਾਰੀ ਨਿਭਾ ਗਿਆ।
ਹੋਣੀ ਕਿੱਥੇ ਟਲਦੀ ਆ ਉਹ ਯਾਰ। ਉੱਥੇ ਮੋਟਰਸਾਈਕਲ ਤੇ ਖੜੇ ਤੇ ਜਦ
ਹਾਂ।
ਇਹ ਇੱਧਰ ਤੇ ਭੱਜ ਕੇ ਆਇਆ, ਇਹਨੇ ਬਸ ਉੱਥੇ ਦੋਏ ਜਿੱਕਣਾ ਪਤਾ ਨਹੀਂ ਮਿਲਣਾ ਹੀ ਹੁੰਦਾ।
ਹੂੰ। ਹਾਂ
ਮੈਂ ਮੋਟਰਸਾਈਕਲ ਤੇ ਐ ਲੱਤ ਰੱਖੀ ਆ, ਮੇਰੇ ਐ ਬਸ ਮੂੰਹ ਰੱਖ ਲਿਆ, ਲੱਤਾਂ ਮੋਟਰਸਾਈਕਲ ਤੇ ਰੱਖ ਕੇ ਇੱਥੇ ਮੂੰਹ ਰੱਖ ਲਿਆ,
ਸਵੀਟੀ ਅੰਮਾ
ਹਾਂ।
10 ਮਿੰਟ ਹਿੱਲਿਆ ਹੀ ਨਹੀਂ, ਐਵੇਂ ਮੂੰਹ ਰੱਖ ਕੇ ਰੱਖਿਆ, ਮੈਂ ਵੀ ਐ ਹੱਥ ਰੱਖ ਲਿਆ, ਹਿੱਲੇ ਹੀ ਨਹੀਂ, ਵੀ ਜਿੱਕਣਾ ਲਾਸਟ ਵਾਰ ਮਿਲਣਾ ਹੀ ਹੁੰਦਾ।
ਲੈ ਹਿੱਲਿਆ ਹੀ ਬਸ। ਦੇਖ ਲੈ ਉਹਨੂੰ ਪਤਾ ਤਾਂ, ਉਹਨੂੰ ਪਤਾ ਹੋਣਾ
ਨਹੀਂ ਅੱਗੇ ਨਹੀਂ ਆਹ ਕੰਮ ਕਰਿਆ ਉਹਨੇ ਐ।
ਖੇਲਦਾ ਫਿਰੀ ਜਾਂਦਾ ਤਾਂ।
ਹਾਂ, ਉਹ ਹਿੱਲੀ ਜਾਂਦਾ ਰਿਹਾ, ਜਾਣੀ ਕਦੇ ਗੋਡੇ ਤੇ ਮੂੰਹ ਰੱਖ ਕੇ ਨਹੀਂ ਪੱਟ ਤੇ ਉਹ ਬੈਠਿਆ ਕਦੇ ਵੀ।
ਦੇਖ ਲਾ
ਉਦੋਂ 10 ਮਿੰਟ ਬੈਠਿਆ ਰਿਹਾ, ਮੈਂ ਵੀ ਨਹੀਂ ਛੇੜਿਆ, ਮੈਂ ਬੈਠਾ ਰਿਹਾ।
ਦੇਖ ਲਾ ਨਾ ਵੀ ਜਿਵੇਂ ਇਹਨੂੰ ਪਤਾ ਹੀ ਤਾਂ।
ਪਤਾ ਹੁੰਦਾ ਇਹਨਾਂ ਨੂੰ, ਪਤਾ ਹੁੰਦਾ ਯਾਰ, ਦਰਵੇਸ਼ ਆ, ਇਹਨਾਂ ਦਾ ਪਤਾ ਹੁੰਦਾ ਵੀ ਟਾਈਮ ਆ ਗਿਆ ਬਸ।
ਸਹੀ ਗੱਲ ਹੈ। ਚਲੋ ਬਾਕੀ ਜੀ ਹੁਣ ਸਾਡਾ ਇਹੀ ਦੁੱਖ ਸੁੱਖ ਚੱਲਦਾ ਰਹਿਣਾ ਜੀ। ਤੇ ਅੱਜ ਅਸੀਂ ਕਰਨੇ ਕੋਈ ਮੀਟਿੰਗ ਛੋਟੀ ਜਿਹੀ, ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਦੇ ਜਾਵਾਂਗੇ। ਤੇ ਕੋਈ ਜੇ ਮੇਰਾ ਵੀਰ ਭਾਈ ਵੀਡੀਓ ਜਿਹੜੇ ਸਾਡੇ ਦੇਖਦੇ ਆ, ਕੋਈ ਦਾਨੀ ਸੱਜਣ ਕੋਈ ਦਾਨ ਕਰਨਾ ਚਾਹੁੰਦਾ ਤਾਂ ਸਾਨੂੰ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ 26 ਤਰੀਕ ਨੂੰ ਜੀ ਸਾਡੇ ਪਿੰਡ ਮਾਣੇ ਮਾਜਰੇ ਕੁਸ਼ਤੀਆਂ ਦਾ ਦੰਗਲ ਕਰਾਉਣਾ ਜੀ, ਕੜੀ ਚੌਲ ਦਾ ਲੰਗਰ ਚੱਲਣਾ ਹੈ ਜੀ।
ਕੜੀ ਚੌਲ ਦਾ ਲੰਗਰ ਲਾਉਣਾ, ਕੋਈ ਭਾਈ ਕੜੀ ਚੌਲ 'ਚ ਹਿੱਸਾ ਪਾਉਣਾ ਚਾਹੁੰਦਾ, ਕੁਸ਼ਤੀਆਂ ਭਲਵਾਨਾਂ ਪਾਉਣਾ ਚਾਹੁੰਦਾ ਹੋਵੇ ਤਾਂ ਭਾਈ ਦੱਸ।
ਉਹ ਆ ਜਾਓ ਡਾਕਟਰ ਸਾਹਿਬ ਕੋਠੀ ਨੂੰ,
ਦੱਸ ਦਿਓ ਜੀ ਸਾਨੂੰ, ਕਮੈਂਟ ਜ਼ਰੂਰ ਕਰ ਦਿਓ ਜੀ।
ਰੈਸਟ ਹਾਊਸ
ਤੇ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ।
ਤੇ ਮੀਟਿੰਗ ਅੱਜ।